ਈ ਵਜਾ ਦੇ ਕੋਲ ਜਮੀਰ ਦੀ ਆਵਾਜ਼ ਤੁਸੀਂ ਜੇ ਤੁਹਾਨੂੰ ਪਤਾ ਵੀਰ ਜੀ ਪਾਰਟੀਆਂ ਪਾਰਟੀਆਂ ਤੇ ਬਣੀਆਂ ਹੀ ਇਸ ਲਈ ਹੁੰਦੀਆਂ ਕਿ ਹਰ ਕੋਈ ਇੰਡੀਪੈਂਡੈਂਟ ਹੈ ਆਜ਼ਾਦੀ ਹੈ ਕਿਸੇ ਨੂੰ ਕੋਈ ਕਿਤੇ ਵੀ ਜਾ ਸਕਦਾ ਕਿਉਂਕਿ ਇਨਸਾਨ ਉਹ ਚੀਜ਼ਾਂ ਨਹੀਂ ਰਹੀਆਂ ਹੁਣ ਕਿ ਪ੍ਰਾਨੀਆਂ ਕਿ ਅਸੀਂ ਇੱਕ ਚੀਜ਼ ਦੇ ਨਾਲ اٹਕੇ ਰਹਿਣਾ ਬੱਚੇ ਰਹਿਣਾ ਕੁਝ ਵੀ ਹੈ ਪਰ ਅੱਜ ਦੀ ਡੇਟ ਦੇ ਵਿੱਚ ਬੰਦਾ ਆਪਣੀ ਜਮੀਰ ਨਾਲ ਚੱਵੀ ਚੱਲਦਾ ਇੱਕ ਸੈਲਫ ਰਿਸਪੈਕਟ ਵੀ ਹੁੰਦੀ ਹੈ ਉਸ ਦੇ ਅਕੋਰਡਿੰਗ ਸਭ ਤੋਂ ਜਿਹੜੀ ਮੇਰੀ ਵੱਡੀ ਜਿਹੜੀ ਮੇਰੀ ਹੈਗੀ ਹੈ ਕਿ ਮੈਂ ਗਿਆ ਅੱਜ ਦੀ ਡੇਟ ਵਿੱਚ ਤੁਸੀਂ ਮੈਨੂੰ ਪਹਿਲਾਂ ਹੀ ਮਿਲੇ ਸੀ ਉੱਥੇ ਮੈਂ ਕਿਹਾ ਸੀ ਕਿ ਇਹਦਾ ਬਹੁਤ ਮੁੱਲ ਹੁੰਦਾ ਇਹੇ ਬੰਦੇ ਨੂੰ ਉੱਪਰ ਚੜਾਉਂਦੀ ਏ ਤੇ ਇਹ ਬੰਦੇ ਨੂੰ ਨੀਚੇ ਰੱਖਦੀ ਏ ਮੇਰੀ ਜੁਆਇਨਿੰਗ ਹੈ ਜਿਹੜੀ ਮੈਂ ਕੀਤੀ ਹੈ ਮੈਂ ਮੰਤਰੀ ਸਾਹਿਬ ਮੇਰੇ ਵੱਡੇ ਵੀਰ ਜੀ ਮੈਂ ਹਲੀਮੀ ਇਹਨਾਂ ਦੀ ਜ਼ੁਬਾਨ ਇਹਨਾਂ ਦੀ ਮਿਠਾਸ ਦੇ ਕੇ ਮੈਂ ਨਾ ਦੇ ਬਾਰੇ ਉਹਨਾਂ ਦੇ ਚੋਰੀ ਚ ਪਿਆਰ ਸੀ ਉਹਨੇ ਕਹਿੰਦਾ ਮੈਂ ਕਿ ਜਿਹੜਾ ਨਾ ਪਹਿਲੇ ਜੁੜੇ ਸੀ ਉਹਨਾਂ ਦੀ ਜੁਬਾਨ ਸਹੀ ਨਹੀਂ ਸੀ ਤੁਸੀਂ ਮੈਂ ਜਦੋਂ ਬੰਦੇ ਦਾ ਗੱਲ ਕਰਦਾ ਹੁੰਦਾ ਤੁਸੀਂ ਮੇਰੇ ਭਰਾ ਉਹ ਬੰਦਾ ਸਭ ਕੁਝ ਆਪਣੇ ਇਸ਼ਾਰੇ ਆਪਣੇ ਸਭ ਕੁਝ ਸਮਝ ਲੈਂਦਾ ਆਪਾਂ ਇੰਨੀ ਦੂਰ ਮੈਂ ਕਿਸ ਨੈਗੇਟਿਵ ਮੈਂ ਕੁਝ ਨਹੀਂ ਬੋਲਣਾ ਚਾਹੁੰਦਾ ਪਹਿਲਾਂ ਪਾਜੀ ਨੂੰ ਕੰਮ ਕਰਕੇ ਦੱਸਾਂਗੇ ਆਪਣੀ ਮੁਕਾਬਲੀਅਤ ਦੱਸਾਂਗੇ ਅਸੀਂ ਕੀ ਆ ਜਾਂ ਕੀ ਨਹੀਂ ਫਿਰ ਅਗਲੀ ਗੱਲਾਂ ਅਸੀਂ ਬਾਅਦ ਚ ਕਰਾਂਗੇ ਅੱਜ ਦੀ ਡੇਟ 'ਚ ਮੇਰੀ ਜੁਆਇਨਿੰਗ ਹੋਈ ਹੈ ਮੈਂ ਥੈਂਕਸ ਕਰਦਾ ਕਿ ਪਾਜੀ ਦਾ ਮੇਨ ਗੱਲ ਹੈ ਪਾਜੀ ਦੀ ਜ਼ੁਬਾਨ ਮਿਠਾਸ ਜਿਹੜੀ ਇਹਨਾਂ ਦੀ ਅੰਦਰ ਸ਼ੈਨ ਸ਼ਕਤੀ ਹੈਗੀ ਆ ਇਹਨਾਂ ਨੇ ਆਪਣੀ ਗੰਦੀ ਰਾਜਨੀਤੀ ਨਹੀਂ ਖੇਡੀ ਤੇ ਇਹ ਨਹੀਂ ਕਿ ਤੁਸੀਂ ਜਾਣਦੇ ਹੋ ਪਾਰਟੀ ਨਾਲ ਚੱਲਦੇ ਰਹਿਆ ਲੇਕਿਨ ਮੇਰੀ ਇੱਕ ਆਦਤ ਹੈ ਮੈਂ ਜਿਸ ਤੜੇ ਨਾਲ ਚੱਲਣਾ ਮੈਂ ਮੇਰੀ ਧੋਨ ਘਟੋ ਜੇ ਮੈਂ ਵੱਡਿਆ ਜਾਵਾਂ ਮੈਂ ਉਹਦੇ ਨਾਲ ਹੀ ਰਹਿਣਾ ਮੈਂ ਕਦੀ ਗਰੂਪੀਜ਼ਮ ਚ ਜਾਂਦਾ ਹੀ ਨਹੀਂ ਸੀ ਕਈ ਮੈਂ ਨੁਕਸਾਨ ਵੀ ਚੱਲ ਰਿਹਾ ਇਸ ਦੇ ਪਰ ਮੈਨੂੰ ਉਹ ਨੁਕਸਾਨ ਦਾ ਕੋਈ ਗੱਲ ਨਹੀਂ ਮੈਂ ਚੱਲ ਰਿਹਾ ਅੱਜ ਜੇ ਮੇਰਾ ਕੁਝ ਸਟੈਂਡ ਹੈਗਾ ਇਸ ਕਰਕੇ ਹੀ ਹੈਗਾ ਕਿ ਮੈਂ ਆਪਣੇ ਇੱਕ ਸਟੈਂਡ ਤੇ ਰਹਿਣਾ ਅੱਜ ਜੇ ਮੈਂ ਇੱਧਰ ਹੋਇਆ ਦੁਨੀਆ ਵੱਡੀ ਮੈਨੂੰ ਬਹੁਤ ਫੋਨ ਆ ਗਏ ਨੇ ਆ ਗਏ ਨੇ ਸਭ ਕੁਝ ਆ ਗਏ ਨੇ ਪਰ ਜਿਹੜੀ ਜੁਬਾਨ ਦੇ ਦਿੱਤੀ ਤੇ ਖੜਾ ਹੋ ਗਿਆ ਉੱਤੇ ਖੜਾ ਹੋ ਗਿਆ ਤੁਸੀਂ ਸਾਥਕਾ ਵਿਧਾਇਕ ਨਾਲ ਵੀ ਰਹੇ ਹੋ ਉਹਨਾਂ ਦਾ ਕੰਮ ਕਾਜ ਵੀ ਦੇਖਿਆ ਤੇ ਹੁਣ ਇਸ ਲਈ ਪ੍ਰੈਜ਼ੈਂਟ ਜਿਹੜੇ ਸਾਡੇ ਵਿਧਾਇਕ ਹੈ ਕੀ ਫਰਕ ਹੈ ਕੰਮ 'ਚ ਵੀਰ ਜੀ ਮੇਰੇ ਆਂ ਦਾ ਸਚਿੰਦ ਜੀ ਕੀ ਦੇਖ ਰਹੇ ਹੋ ਤੁਸੀਂ ਬੰਦਾ ਕੋਈ ਸਟੈਪ ਲੈਂਦਾ ਕੁਝ ਦੇਖ ਕੇ ਲੈਂਦਾ ਸਭ ਤੋਂ ਵੱਡੀ ਗੱਲ ਇਹ ਕਿ ਇਹ ਪਾਰਟੀਆਂ ਨੂੰ ਕੀ ਹੁੰਦਾ ਕਿ ਬੜੀ ਧੀਰ ਦੇ ਬਾਈ ਚੱਲ ਰਹੇ ਆ ਯੰਗ ਬਲੱਡ ਦਾ ਨਾ ਜਿਹੜੀ ਯੰਗ ਦਾ ਉਹਦੀ ਵੈਲਿਊ ਥੋੜੀ ਕਹਾਂ ਮੈਂ ਕੁਝ ਚਲੋ ਜ਼ਿਆਦਾ ਗੱਲਾਂ ਨਹੀਂ ਕਰਨਾ ਚਾਹੁੰਦਾ ਮੁੱਖ ਕੇ ਅੰਦ ਕਰਾਂ ਘੱਟ ਹੋ ਜਾਂਦੀ ਹੈ ਤੁਸੀਂ ਦੇਖ ਲਓ ਜਿਹੜੇ 25 25 30 30 ਸਾਲ ਤੋਂ ਜਿਹੜੇ ਬੈਠੇ ਹੋਏ ਆ ਬੜੀ ਬੜੀ ਥੇਰ ਤੋਂ ਸਭ ਤੋਂ ਕੋਈ ਰਾਜਨੀਤੀ ਕਰ ਲਈ ਸਭ ਪੁਸ਼ ਕਰ ਲਿਆ ਮੰਤਰੀਸ਼ਿਪ ਲੈ ਲੀਆਂ ਫਿਰ ਭਾਜੀ ਤੁਹਾਨੂੰ ਉਹਦੇ ਵਿੱਚ ਉਹੀ ਨਜ਼ਰ ਆ ਰਹੇ ਨੇ ਅਜੇ ਵੀ ਉਹੀ ਨਜ਼ਰ ਆ ਰਹੇ ਨੇ ਕੌਣ ਆਏ ਨੇ ਤੁਸੀਂ ਦੇਖ ਲਓ ਤੁਸੀਂ ਆਪਣੇ ਕੈਂਡੀਡੇਟ ਦੇ ਮੁਤਾਬਿਕ ਹੁੰਦੇ ਸੀ ਆਪ ਚ ਆ ਗਏ ਉਹਨਾਂ ਦੇ ਮੁਕਾਬਲੇ ਦੇਖ ਲਓ ਉਹੀ ਸਨ ਨਾ 25 ਸਾਲ 35 ਸਾਲ ਪੁਰਾਣੇ 40 ਸਾਲ ਯੰਗ ਮੁੰਡਾ ਆਇਆ ਜੀ ਯੰਗ ਬਲੱਡ ਆਇਆ ਉਹਨੂੰ ਮੌਕਾ ਦੇ ਦੋ ਕੋਈ ਗੱਲ ਨਹੀਂ ਕੋਈ ਵੀ ਕਿਸੇ ਨੂੰ ਯੰਗ ਦਿੰਦਾ ਆਪਣੇ ਚ ਵੀ ਯੰਗ ਹੁੰਦੇ ਪਰ ਸੀ ਫਿਰ ਆਪਾਂ ਦੇਖਦੇ ਯੰਗ ਬਲੱਡ ਕੇ ਲਿਆਓ ਸਪੀਸ ਬਹੁਤ ਹੈ ਪਾਰਟੀ ਦੇ ਵਿੱਚ ਆਪਣਾ ਜ਼ਮੀਰ ਦੀ ਆਵਾਜ਼ ਨਹੀਂ ਜੋ ਜ਼ਮੀਰ ਨੇ ਕਿਹਾ ਆਪਾਂ ਭਾਈ ਦੇ ਚੱਲੇ ਥੈਂਕ ਯੂ ਸਭ ਤੋਂ ਪਹਿਲਾਂ ਦਾ ਮੈਂ ਜਿਹੜਾ ਸਾਥੀਆਂ ਨੇ ਅੱਜ ਆਵਾਜ਼ ਦੀ ਪਾਰਟੀ ਜੁਆਇਨ ਕੀਤੀ ਆ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਵੈਲਕਮ ਕਰਦਾ ਸਵਾਗਤ ਕਰਦਾ ਔਰ ਮੈਨੂੰ ਖੁਸ਼ੀ ਹੈ ਕਿ ਅੱਜ ਮਾਨਯੋਗ ਸ੍ਰੀ ਅਰਬਿੰਦ ਕੇਜਰੀਵਾਲ ਜੀ ਦੀ ਗਵਾਈ ਦੇ ਵਿੱਚ ਜਿਹੜਾ ਗੁੱਡ ਗਵਰਨੈਂਸ ਦਾ ਕਾਫਲਾ ਦਿੱਲੀ ਤੋਂ ਚੱਲਿਆ ਔਰ 2022 ਦੇ ਵਿੱਚ ਪੰਜਾਬ ਦੇ ਲੋਕਾਂ ਨੇ ਵੱਡੇ ਬਹੁਮਤ ਦੇ ਨਾਲ ਆ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੱਮਾਨਜੀ ਦੀ ਸਰਕਾਰ ਬਣਾਈ ਉਸ ਸਰਕਾਰ ਦੀਆਂ 2 ਸਾਲ ਦੀਆਂ ਪ੍ਰਾਪਤੀਆਂ ਜਿਹੜੀਆਂ ਅੱਜ ਪੰਜਾਬ ਦੇ ਅੰਦਰ ਘਰ ਘਰ ਉਹਦੀ ਚਰਚਾ ਆ ਚਾਹੇ ਉਹ ਬਿਜਲੀ ਦੇ ਬਿੱਲਾਂ ਦੀ ਮਾਫੀ ਦਾ ਸਵਾਲ ਹੋਵੇ ਸਾਰੇ ਹਸਪਤਾਲਾਂ ਦੇ ਵਿੱਚੋਂ ਟੋਟਲ ਦਵਾਈਆਂ ਦਾ ਫ੍ਰੀ ਮਿਲਦਾ ਸਵਾਲ ਹੋਵੇ ਮੈਰਿਟ ਦੇ ਉੱਤੇ 48000 ਨੌਕਰੀਆਂ ਦਾ ਸਵਾਲ ਹੋਵੇ ਘਰ ਘਰ ਆਸਣ ਦਾ ਸਵਾਲ ਹੋਵੇ ਸੋ ਤੁਾਮ ਗੱਲਾਂ ਜਿਹੜੀਆਂ ਨੇ ਉਹ ਅੱਜ ਪੰਜਾਬ ਦੇ ਲੋਕ ਆਪਣੇ ਅੱਖਾਂ ਦੇ ਸਾਹਮਣੇ ਦੇਖ ਰਹੇ ਆ ਸੋ ਉਹਦੇ ਤੋਂ ਪ੍ਰਭਾਵਿਤ ਹੋ ਕੇ ਜਿਹੜੇ ਲਾਈ ਕਮੈਂਡਡ ਲੋਕ ਨੇ ਭਾਵੇਂ ਉਹ ਕਿਸੇ ਵੀ ਪਾਰਟੀ ਚ ਆ ਜਿਹੜੇ ਪੰਜਾਬ ਦੀ ਬਿਹਤਰੀ ਸੋਚਦੇ ਆ ਜਿਹੜੇ ਇਲਾਕੇ ਦੀ ਬਿਹਤਰੀ ਸੋਚਦੇ ਆ ਅੱਜ ਉਹ ਆਮ ਵੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਿਹਾ ਸੋ ਮੈਨੂੰ ਖੁਸ਼ੀ ਆ ਮੇਰੇ ਨਾਲ ਮੇਰੇ ਬਹੁਤ ਪਿਆਰੇ ਅਜ਼ੀਜ਼ ਜਿਹਨਾਂ ਲੰਬਾ ਸਮਾਂ ਕਾਂਗਰਸ ਪਾਰਟੀ ਦੇ ਅੰਦਰ ਕੰਮ ਕੀਤਾ ਇੱਕ ਸਾਲ ਨਹੀਂ ਦੋ ਸਾਲ ਨਹੀਂ ਕਈ ਸਾਲ ਔਰ ਪੂਰਾ ਬਖੂਬੀ ਦੇ ਨਾਲ ਕੀਤਾ ਔਰ ਉਹ ਇਸ ਵੇਲੇ ਕਾਂਗਰਸ ਪਾਰਟੀ ਜ਼ਿਲ੍ਹਾ ਪਠਾਨਕੋਟ ਦੇ ਵਰਕਿੰਗ ਪ੍ਰੈਜ਼ੀਡੈਂਟ ਨੇ ਡਿਸਟ੍ਰਿਕਟ ਵਰਕਿੰਗ ਪ੍ਰੈਜ਼ੀਡੈਂਟ 골ਡੀ ਜੀ ਜੀ 골ਡੀ ਜੀ ਉਹ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਕਾਂਗਰਸ ਪਾਰਟੀ ਨੂੰ ਛੱਡ ਕੇ ਸੋ ਮੈਂ ਇਹਨਾਂ ਦਾ ਥੈਂਕਸ ਕਰਦਾ ਜੀ ਆਇਆਂ ਕਹਨਾ ਤੇ ਨਾਲ ਦੀ ਨਾਲ ਸਾਡੀ ਜਿਹੜੀ ਫਰਵਾਲ ਬਾਬਾ ਡੇਰਾ ਬਸੰਧਪੁਰ ਜੀ ਦੀ ਪੰਚਾਇਤ ਜਿਹੜੀ ਸਾਂਝੀ ਪੰਚਾਇਤ ਦਾ ਦੋ ਪਿੰਡਾਂ ਦੀ ਤਾਂ ਇਸ ਪੰਚਾਇਤ ਦੇ ਸਮੂਹ ਮੈਂਬਰ ਸਹਿਵਾਨ ਤੇ ਹੋਰ ਬਹੁਤ ਹੀ ਪ੍ਰੋਮਿਨੈਂਟ ਸਾਥੀ ਤੇ ਸਾਡੇ ਇਸ ਪਿੰਡ ਦੀ ਸਾਬਕਾ ਸਰਪੰਚ ਭੈਣ ਜੀ ਸੱਸੀ ਵਾਲਾ ਜੀ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਜਵਾਨ ਕੀਤੀ ਆ ਸੋ ਇਹਨਾਂ ਤੋਂ ਇਲਾਵਾ ਸੋਨੂ ਮਾਜ਼ਨ ਜਿਹੜੇ ਬੀਜੇਪੀ ਜੂਵਾ ਮੋਰਚਾ ਦੇ ਆਗੂ ਐ ਉਹਨਾਂ ਵੀ ਅੱਜ ਆਮ ਆਦੀ ਪਾਰਟੀ ਜੁਆਇਨ ਕੀਤੀ ਆ ਸੋ ਅਕਾਲੀ ਦਲ ਵੱਲੋਂ ਭਾਜੀ ਸੁਰਿੰਦਰ ਸਿੰਘ ਜੀ ਉਹਨਾਂ ਨੇ ਵੀ ਅੱਜ ਆਮ ਆਦੀ ਪਾਰਟੀ ਜੁਆਇਨ ਕੀਤੀ ਆ ਸੋ ਸਭ ਨੂੰ ਦਰਜਾ ਬਦਰਜਾ ਜਿਨ੍ਹਾਂ ਵੀ ਆਮ ਆਦੀ ਪਾਰਟੀ ਜੁਆਨ ਕੀਤੀ ਆ ਮੈਂ ਉਹਨਾਂ ਨੂੰ ਇਸ ਗੱਲ ਦਾ ਭਰੋਸਾ ਦਿਵਾਣਾ ਕਿ ਇਹ ਪਾਰਟੀ ਆਮ ਲੋਕਾਂ ਦੀ ਪਾਰਟੀ ਆ ਇਸ ਪਾਰਟੀ ਦੇ ਅੰਦਰ ਜਿਹੜਾ ਬੰਦਾ ਜਿੰਨੀ ਮਿਹਨਤ ਕਰਦਾ ਉਹਨੂੰ ਉਨਾ ਹੀ ਪਾਰਟੀ ਚੱਕਦੀ ਆ ਇੱਥੇ ਨਾ ਸਪਾਰਸ਼ ਚੱਲਦੀ ਆ ਨਾ ਪੈਸਾ ਚੱਲਦਾ ਇਥੇ ਟੈਚੀ ਕਲਚਰ ਨਹੀਂ ਸੋ ਮਾਨਜੋਗ ਸ੍ਰੀ ਵਾンスਿੰਗ ਮਾਨ ਜੀ ਔਰ ਸ੍ਰੀ ਅਰਮਨ ਕੇਜਰੀਵਾਲ ਜੀ ਦਾ ਉਹਨਾਂ ਦੀ ਦਿਸ਼ਾਨ ਦੇ ਸਹਾਰੇ ਤਹਿਤ ਹਲਕਾ ਪੋਆ ਦੇ ਅੰਦਰ ਅੱਜ ਬਹੁਤ ਵੱਡੀ ਤਦਾਦ ਦੇ ਉੱਤੇ ਲੋਕ ਆਮ ਆਦਮੀ ਪਾਰਟੀ ਵਾਲ ਦਿਖ ਰਿਹਾ ਸੋ ਇਹਨਾਂ ਨੂੰ ਜੀ ਆਇਆ ਸੋ ਲਗਾਤਾਰ ਹਲਕੇ ਪੋਏ ਦੇ ਅੰਦਰ ਤੇ ਸਮੁੱਚੇ ਗੁਰਦਾਸਪੁਰ ਪਾਰਲੀਮੈਂਟ ਹਲਕੇ ਦੇ ਅੰਦਰ ਸਾਡੇ ਉਮੀਦਵਾਰ ਨੌਜਵਾਨ ਲੀਡਰ ਬਟਾਲੇ ਦੇ ਐਮਐਲਏ ਸਹਿਰੀ ਕਲਸੀ ਜੀ ਦੀ ਚੌੜ ਮਹਿੰਮ ਦਿਨੋਂ ਦਿਨ ਆਪਣੀ ਜਿਹੜੀ ਆ ਉਹ ਮੰਜ਼ਲ ਵੱਲ ਜਾ ਰਹੀ ਆ ਔਰ ਆਨ ਵਾਲੇ ਦਿਨਾਂ 'ਚ ਮੈਨੂੰ ਉਮੀਦ ਆ ਕਿ ਇੱਥੇ ਹੋਰ ਵੱਡਾ ਇੱਕ ਵੱਡਾ ਰੋਡ ਸ਼ੋ ਹੋਏਗਾ ਜਿਹਦੇ ਵਿੱਚ ਵੱਡੇ ਸਾਡੇ ਕੇਂਦਰੀ ਲੀਡਰਸ਼ਿਪ ਵੀ ਆਏਗੀ ਔਰ ਅੱਜ ਲੋਕ ਇਹਨਾਂ ਰਵਾਇਤੀ ਪਾਰਟੀਆਂ ਤੋਂ ਦੁਖੀ ਆ ਅੱਜ ਇਹਨਾਂ ਪਾਰਟੀਆਂ ਦੇ ਜੁਮਲਿਆਂ ਤੋਂ ਲੋਕ ਦੁਖੀ ਆ ਅੱਜ ਮਹਿੰਗਾਈ ਨੇ ਲੋਕਾਂ ਦੇ ਜੀਵਨ 'ਚ ਜ਼ਹਿਰ ਘੋਲਿਆ ਹੋਇਆ ਚਾਹੇ ਉਹ ਰਸੋਈ ਦੀ ਮਹਿੰਗਾਈ ਆ ਦਾਣਾ ਹੋਣ ਮਰਚ ਮਸਾਲਾ ਹੋਵੇ ਕਪੜਾ ਹੋਵੇ ਇਲਾਜ ਹੋਵੇ ਪੜ੍ਹਾਈ ਹੋਵੇ ਡੀਜ਼ਲ ਪੈਟਰੋਲ ਗੈਸਾ ਹਰ ਖੇਤਰ ਦੇ ਅੰਦਰ ਬੰਦਾ ਜਿਹੜਾ ਉਹ ਅੱਜ ਭਾਰਤ ਦੇ ਸਿਰ ਤੇ ਭਾਰ ਲਾ ਕੇ ਚੱਲ ਰਿਹਾ ਦੂਜੇ ਪਾਸੇ ਆਮ ਆਦਮੀ ਪਾਰਟੀ ਆ ਜਿਹੜੀ ਲਗਾਤਾਰ ਹਰ ਵਰਗ ਨੂੰ ਬਿਨਾਂ ਕਿਸੇ ਪੱਖਪਾਤ ਤੋਂ ਉਹ ਵੱਡੀਆਂ ਫੈਸਿਲਿਟੀਆਂ ਦੇ ਰਹੀ ਆ ਸੋ ਲੋਕ ਚਾਹੇ ਬੀਜੇਪੀ ਹੋਵੇ ਚਾਹੇ ਕਾਂਗਰਸ ਹੋਵੇ ਇਸ ਵਾਰ ਗੁਰਦਾਸਪੁਰ ਦੇ ਇਤਿਹਾਸ ਦੇ ਅੰਦਰ ਪਹਿਲੀ ਵਾਰ ਤੀਜੀ ਟਰ ਜਿਹੜੀ ਆ ਉਹ ਪਾਰਲੀਮੈਂਟ ਦੀ ਸੀਟ ਜਿੱਤਣ ਲਈ ਜਾ ਰਹੀ ਆ ਸੋ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਾਂਗਾ ਇਹ ਗੁੱਡ ਗਵਰਨੈਂਸ ਦਾ ਕਾਫਲਾ ਇਹਨੂੰ ਹੋਰ ਅੱਗੇ ਵਧਾਓ ਔਰ ਜਿਹੜੇ ਵੀ ਸਾਥੀ ਅੱਜ ਆਏ ਆ ਮੈਂ ਫਿਰ ਦਿਲ ਦੇ ਗਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਤੇ ਇਹਨਾਂ ਨੂੰ ਭਰੋਸਾ ਵੀ ਦਿਵਾਣਾ ਤੁਹਾਡਾ ਪੂਰਾ ਮਾਨ ਸਤਕਾਰ ਆਮ ਆਦੀ ਪਾਰਟੀ ਚ ਹੋਏਗਾ ਨਾ ਬਲਿਕੇ ਮਾਨ ਸਤਕਾਰ ਬਲਿਕੇ ਤੁਹਾਨੂੰ ਸਪੇਸ ਵੀ ਮਿਲੇਗੀ ਅੱਗੇ ਵਧਣ ਦੀ ਔਰ ਤੁਹਾਡਾ ਤਜਰਬਾ ਜਿਹੜਾ ਆ ਉਹ ਪਾਰਟੀ ਦੇ ਕੰਮ ਵੀ ਆਏਗਾ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਆਇਆਂ